ਤਾਂ ਕਾਂਗਰਸ ਪਾਰਟੀ ਨੇ Navjot Kaur Sidhu, ਜੋ ਮੈਂਬਰ ਪਾਰਲੀਮੈਂਟ ਤੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਹੁਣਾਂ ਦੇ ਧਰਮ ਪਤਨੀ ਨੇ, ਉਹਨਾਂ ਨੂੰ ਮੁਅੱਤਲ ਕਰ ਦਿੱਤਾ ਹੈ। ਸਾਡੇ ਨਾਲ ਕਾਂਗਰਸ ਦੇ ਵੱਡੇ ਆਗੂ ਤੇ ਅੰਮ੍ਰਿਤਸਰ ਈਸਟ ਹਲਕੇ ਦੇ ਇੰਚਾਰਜ ਜਸਵੀਰ ਸਿੰਘ ਡਿੰਪਾ, ਸਾਬਕਾ ਮੈਂਬਰ ਪਾਰਲੀਮੈਂਟ, ਕਈ ਵਾਰ ਵਿਧਾਇਕ ਨੇ ਰਹੇ, ਸਾਡੇ ਨਾਲ ਜੁੜੇ ਨੇ ਔਰ ਅੰਮ੍ਰਿਤਸਰ ਦੇ ਵਿੱਚ ਕਾਂਗਰਸੀ ਵਰਕਰਾਂ ਨੂੰ ਸੇਵਾਵਾਂ ਦੇ ਰਹੇ ਨੇ। ਤਾਂ ਡਿੰਪਾ ਜੀ, ਸਭ ਤੋਂ ਪਹਿਲਾਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜਿਹੜਾ ਇਹ ਫੈਸਲਾ ਲਿਆ ਕਾਂਗਰਸ ਪਾਰਟੀ ਕਮੇਟੀ ਨੇ?
ਬਹੁਤ ਦਰੁਸਤ ਫੈਸਲਾ ਤੇ ਸਹੀ ਸਮੇਂ ਲਿਆ ਗਿਆ ਫੈਸਲਾ ਵਾ।
ਜੀ। ਜੀ।
ਇਹਦੇ ਨਾਲ ਜਿੰਨੇ ਵੀ ਪਾਰਟੀ ਦਾ ਡਿਸਪਲਿਨ ਭੰਗ ਕਰਨ ਵਾਲੇ ਜਾਂ ਕੋਈ ਕਿਸੇ ਹੋਰ ਪਾਰਟੀ ਦੇ ਇਸ਼ਾਰੇ ਦੇ ਉੱਤੇ ਕਾਂਗਰਸ ਦੇ ਵਿੱਚ ਜਿਹੜਾ ਗੰਦ ਪਾਉਣ ਵਾਲੇ ਲੋਕ ਨੇ, ਉਹਨਾਂ ਨੂੰ ਇੱਕ ਸਖਤ ਮੈਸੇਜ ਚਲਾ ਗਿਆ।
ਜੀ।
ਇਹ ਜਿਹੜਾ ਸਿੱਧੂ ਜੋੜਾ ਵਾ, ਇਹ ਹਰ ਵਾਰੀ ਇਹ ਪਾਰਟੀ ਦਾ ਨੁਕਸਾਨ ਕਰਦਾ। ਜੇ ਮੈਂ ਕਹਾਂ ਵੀ ਅਕਾਲੀ ਦਲ ਕਾ ਭਾਜਪਾ ਦਾ ਗੱਠਜੋੜ ਤੋੜਨ ਚ ਇਹਨਾਂ ਦਾ ਸਭ ਤੋਂ ਵੱਡਾ ਨੀਂਹ ਇਹਨਾਂ ਰੱਖੀ ਹੈ ਝੂਠ ਦੀ, ਜਿਹੜੀ ਪਾਰਟੀ ਚ ਹੁੰਦੇ ਆ ਉਹਦਾ ਬੇੜਾ ਗਰਕ ਕਰਦੇ। ਪਿਛਲੀ ਵਾਰ ਚਰਨਜੀਤ ਸਿੰਘ ਚੰਨੀ ਸਰਕਾਰ ਵੇਲੇ ਜੇ ਕੋਈ ਉਹਨਾਂ ਨੂੰ ਸਹੂਲਤ ਦਿੰਦੇ ਸੀ ਸਰਕਾਰ, ਤੇ ਇਹਨਾਂ ਨੇ ਉੱਥੇ ਵੀ ਸਵਾਲ ਇਕੱਠੇ ਕਰ ਦੇਣੇ ਵੀ ਇਹ ਪੈਸੇ ਕਿੱਥੋਂ ਆਉਣਗੇ।
ਜੀ। ਜੀ।
ਇਹਨਾਂ ਨੇ ਕਦੀ ਵੀ, ਮੋਦੀ ਨੇ ਕਿਹਾ ਸੀ ਮੈਂ 15 ਲੱਖ ਹਰ ਇੱਕ ਦੇ ਖਾਤੇ 'ਚ ਪਾਉਂਗਾ, ਮੈਂ 2 ਕਰੋੜ ਹਰ ਸਾਲ ਨੌਕਰੀ ਦੇਊਂਗਾ।
ਜੀ।
ਵੀ ਇਹ ਤੇ ਭਗਵੰਤ ਮਾਨ ਨੇ ਕਿਹਾ ਮੈਂ ਸਾਰੀਆਂ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਵਾ ਉਹ ਦਿਆ ਕਰੂੰਗਾ।
ਜੀ।
ਕਦੀ ਉਹਨੂੰ ਨਹੀਂ ਪੁੱਛਿਆ ਵੀ ਉਹ ਪੈਸੇ ਕਿੱਥੋਂ ਲੈ ਕੇ ਆਉਣਗੇ।
ਜੀ।
ਪਰ ਸਾਨੂੰ ਜ਼ਰੂਰ ਕਾਂਗਰਸ ਪਾਰਟੀ ਦੇ ਚੱਲਦੇ ਕੰਮ ਦੇ ਵਿੱਚ ਇਹ ਵਿਘਨ ਪਾਉਂਦੇ ਸੀ ਤੇ ਇਹ ਇਹਨਾਂ ਦੀ ਆਦਤ ਆ ਪਾਰਟੀ ਨੂੰ ਬਲੈਕਮੇਲ ਕਰਨਾ।
ਜੀ।
ਇਹ 4 ਸਾਲ ਰੀਲਾਂ ਬਣਾਉਂਦੇ ਆ, ਆਪਣੇ ਪੈਸੇ ਕਮਾਉਂਦੇ ਆ, ਕਿਤੇ ਲੋਕਾਂ ਦੇ ਵਿੱਚ ਵਿਚਰਦੇ ਨਹੀਂ, ਨਾ ਵੜਦੇ ਆ।
ਜੀ। ਜੀ।
ਤੇ ਇਹ ਵੀਰ ਜਦੋਂ ਵੀ ਹੁਣ ਇਲੈਕਸ਼ਨ ਨੇੜੇ ਆਉਂਦੀ ਆ, ਇਹ ਪਾਰਟੀ ਦੇ ਵਿੱਚ ਰੌਲਾ ਪਾਉਂਦੇ ਆ, ਪਾਰਟੀ ਨੂੰ ਬਲੈਕਮੇਲ ਕਰਦੇ ਆ, ਡਿਸਪਲਿਨ ਭੰਗ ਕਰਦੇ, ਵਰਕਰਾਂ ਦਾ ਮੋਰਾਲ ਖਰਾਬ ਕਰਦੇ ਆ, ਸਿਰਫ ਇਸ ਕਰਕੇ ਵੀ ਸਾਨੂੰ ਸਾਡੀਆਂ ਟਿਕਟਾਂ ਪਾਰਟੀ ਕਨਫਰਮ ਕਰਦੇ।
ਡਿੰਪਾ ਜੀ, ਜਿਹੜਾ ਇਲਜ਼ਾਮ ਇਹਨਾਂ ਨੇ ਗੱਲ ਕਹੀ 500 ਕਰੋੜ ਰੁਪਏ ਦੀ, ਕਾਫੀ ਹੈਰਾਨੀਜਨਕ ਇਹ ਗੱਲ ਸਾਹਮਣੇ ਆਈ, ਜਦ ਕਿ ਕਾਂਗਰਸ ਪਾਰਟੀ ਜਿੱਥੇ ਇੱਕ ਪਾਸੇ ਆਮ ਆਦਮੀ ਪਾਰਟੀ ਸਰਕਾਰ ਨਾਲ ਟੱਕਰ ਲੈ ਰਹੀ ਆ, ਉੱਥੇ ਅਜਿਹਾ ਬਿਆਨ ਸਾਹਮਣੇ ਆਉਣਾ, ਤੁਹਾਨੂੰ ਲੱਗਦਾ ਨਹੀਂ ਕਿ ਇੱਕ ਵੈਲ ਪਲੈਨਡ ਜਿਹਾ, ਸੋਚੀ ਸਮਝਿਆ ਜਿਹਾ ਇੱਕ ਇਹ ਬਿਆਨ ਸੀਗਾ ਜੀ?
ਵੇਖੋ ਇਹਨੇ ਜਦੋਂ ਹੁਣ ਲਾਸਟ 2-3 ਦਿਨ ਤੋਂ ਇਹ ਪਰਿਵਾਰ ਜਿਹੜਾ ਵਾ, ਇਹ ਇਹਨਾਂ ਦੀਆਂ ਮੀਟਿੰਗਾਂ ਹੋ ਰਹੀਆਂ ਸੀ ਬੀਜੇਪੀ ਦੇ ਇੱਕ ਅੰਮ੍ਰਿਤਸਰ ਦੇ ਲੀਡਰ ਦੇ ਨਾਲ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਟਾਈਮ ਲੈ ਕੇ ਦਿੱਤਾ ਇਹ ਗਵਰਨਰ ਨੂੰ ਮਿਲੇ।
ਜੀ। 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 ਜੀ।
ਤੇ ਇਹਦਾ ਮਤਲਬ ਇਹ ਸਭ ਬੀਜੇਪੀ ਦੇ ਇਸ਼ਾਰੇ ਦੇ ਉੱਤੇ ਹੋ ਰਿਹਾ।
ਜੀ।
ਤੇ ਇਹ ਜਾਣ ਬੁੱਝ ਕੇ ਇਲੈਕਸ਼ਨ ਕਾਂਗਰਸ ਦਾ ਜਿਹੜਾ ਟੈਂਪੋ ਬਣਦਾ ਉਹਦੇ ਵਿੱਚ ਇਹ ਵਿਘਨ ਪਾਉਂਦੇ ਆ।
ਜੀ,
ਕਾਂਗਰਸ ਦਾ ਮਾਹੌਲ ਬਹੁਤ ਵਧੀਆ ਬਣਿਆ ਸੀ ਤੇ ਇਹਨਾਂ ਨੇ ਉਹਦੇ ਵਿੱਚ ਵਿਘਨ ਪਾਇਆ ਤੇ ਇਹਨਾਂ ਨੂੰ ਉਹਨਾਂ ਦਾ ਖਮਿਆਜਾ ਭੁਗਤਣਾ ਪਿਆ।
ਜੀ, ਜੀ,
ਖੈਰ ਇਹਨਾਂ ਨੂੰ ਇਹ ਸੀਗਾ ਕਿ ਅਸੀਂ ਐਡੇ ਵੱਡੇ ਬੰਦੇ ਆ, ਸਾਨੂੰ ਹੱਥ ਕਿੰਨੇ ਪਾਉਣਾ, ਪਰ ਇਹ ਕਾਂਗਰਸ ਪਾਰਟੀ ਆ, ਇਹੋ ਜਿਹੇ ਜਿਹੜੇ ਬੰਦੇ ਮਾਹੌਲ ਖਰਾਬ ਕਰਦੇ ਆ ਜਾਂ ਦੂਜੀਆਂ ਪਾਰਟੀਆਂ ਦੇ ਨਾਲ ਰਲ ਕੇ ਕਾਂਗਰਸ ਪਾਰਟੀ ਨੂੰ ਨੁਕਸਾਨ ਪਹੁੰਚਾਉਂਦੇ, ਕਾਂਗਰਸ ਦੇ ਵਰਕਰਾਂ ਨੂੰ ਡੀਮੋਰਲਾਈਜ਼ ਕਰਦੇ, ਉਹਨਾਂ ਤੇ ਕਾਰਵਾਈ ਹੋਣੀ ਹੋਣੀ।
ਜੀ ਜੀ। ਡਿੰਪਾ ਜੀ, ਮੇਰਾ ਆਖਰੀ ਸਵਾਲ ਹੈ, ਜਿਸ ਤਰ੍ਹਾਂ ਜਿਸ ਹਲਕੇ ਤੋਂ ਇਹਨਾਂ ਨੁਮਾਇੰਦਗੀ ਕੀਤੀ, ਭਾਵੇਂ ਮੈਡਮ ਨਵਜੋਤ ਕੌਰ ਸਿੱਧੂ ਨੇ ਕੀਤੀ ਜਾਂ ਨਵਜੋਤ ਸਿੰਘ ਸਿੱਧੂ ਨੇ ਕੀਤੀ, ਉਸ ਹਲਕੇ ਦੇ ਵਿੱਚ ਤੁਸੀਂ ਪਿਛਲੇ 4 ਸਾਲ ਤੋਂ ਲਗਾਤਾਰ ਦਿਨ ਰਾਤ ਇੱਕ ਕੀਤਾ ਹੋਇਆ ਆ, ਤਾਂ ਇਹ ਆਪਣੇ ਹਲਕੇ ਦੇ ਵਿੱਚ ਵੀ ਲਗਾਤਾਰ ਗੈਰ ਹਾਜ਼ਰ ਰਹੇ ਤੇ ਹੁਣ ਅਚਾਨਕ ਸਰਗਰਮ ਹੋਣ ਦੀ ਕੋਸ਼ਿਸ਼ ਤੇ ਇਹ ਜਿਹੜਾ ਬਿਆਨ ਆ ਜਾਣਾ, ਤਾਂ ਕਿਤੇ ਨਾ ਕਿਤੇ ਕਾਂਗਰਸੀ ਵਰਕਰਾਂ ਦੇ ਉੱਤੇ ਇਸ ਦਾ ਪ੍ਰਭਾਵ ਤਾਂ ਜਾ ਸਕਦਾ ਸੀ ਨਾ ਜੀ?
ਇਹ ਬਹੁਤ ਵੇਖੋ, ਇਹ ਨਾ ਫਰਸਟ੍ਰੇਟਡ ਹੋ ਚੁੱਕੇ ਆ।
ਜੀ।
ਇਹਨਾਂ ਨੇ ਬੜੀ ਕੋਸ਼ਿਸ਼ ਕੀਤੀ ਵੀ ਈਸਟ ਚੋਂ ਕੋਈ ਸਾਡੇ ਨਾਲ ਕੋਈ ਵਰਕਰ ਤੁਰ ਪਏ, ਕੋਈ ਵਰਕਰ ਇਹਨਾਂ ਦੇ ਨਾਲ ਨਹੀਂ ਤੁਰਿਆ।
ਜੀ।
ਮੈਂ ਇਹਨਾਂ ਨੂੰ ਚੈਲੰਜ ਕਰਦਾ ਦੋਵਾਂ ਜੀਆਂ ਚੋਂ ਜਿਹੜਾ ਮਰਜ਼ੀ ਮੇਰੇ ਖਿਲਾਫ ਜਿਹੜੀ ਮਰਜ਼ੀ ਪਾਰਟੀ ਤੋਂ ਆ ਕੇ ਈਸਟ ਤੋਂ ਇਲੈਕਸ਼ਨ ਲੜੇ, ਇਹਨਾਂ ਨੂੰ ਚਣੇ ਚਬਾ ਦੂੰ ਮੈਂ ਉੱਥੇ।
ਜੀ, ਚਲੋ, ਬਹੁਤ ਬਹੁਤ ਧੰਨਵਾਦ ਡਿੰਪਾ ਜੀ, ਤੁਸੀਂ ਟਾਈਮ ਕੱਢਿਆ। Thank you ਜੀ, thank you. ਤਾਂ ਕਾਂਗਰਸ ਪਾਰਟੀ ਨੇ Navjot Kaur Sidhu, ਜੋ ਮੈਂਬਰ ਪਾਰਲੀਮੈਂਟ ਤੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਹੁਣਾਂ ਦੇ ਧਰਮ ਪਤਨੀ ਨੇ, ਉਹਨਾਂ ਨੂੰ ਮੁਅੱਤਲ ਕਰ ਦਿੱਤਾ ਹੈ। ਸਾਡੇ ਨਾਲ ਕਾਂਗਰਸ ਦੇ ਵੱਡੇ ਆਗੂ ਤੇ ਅੰਮ੍ਰਿਤਸਰ ਈਸਟ ਹਲਕੇ ਦੇ ਇੰਚਾਰਜ ਜਸਵੀਰ ਸਿੰਘ ਡਿੰਪਾ, ਸਾਬਕਾ ਮੈਂਬਰ ਪਾਰਲੀਮੈਂਟ, ਕਈ ਵਾਰ ਵਿਧਾਇਕ ਨੇ ਰਹੇ, ਸਾਡੇ ਨਾਲ ਜੁੜੇ ਨੇ ਔਰ ਅੰਮ੍ਰਿਤਸਰ ਦੇ ਵਿੱਚ ਕਾਂਗਰਸੀ ਵਰਕਰਾਂ ਨੂੰ ਸੇਵਾਵਾਂ ਦੇ ਰਹੇ ਨੇ। ਤਾਂ ਡਿੰਪਾ ਜੀ, ਸਭ ਤੋਂ ਪਹਿਲਾਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜਿਹੜਾ ਇਹ ਫੈਸਲਾ ਲਿਆ ਕਾਂਗਰਸ ਪਾਰਟੀ ਕਮੇਟੀ ਨੇ?
ਬਹੁਤ ਦਰੁਸਤ ਫੈਸਲਾ ਤੇ ਸਹੀ ਸਮੇਂ ਲਿਆ ਗਿਆ ਫੈਸਲਾ ਵਾ।
ਜੀ, ਜੀ।
ਇਹਦੇ ਨਾਲ ਜਿੰਨੇ ਵੀ ਪਾਰਟੀ ਦਾ ਡਿਸਪਲਿਨ ਭੰਗ ਕਰਨ ਵਾਲੇ ਜਾਂ ਕੋਈ ਕਿਸੇ ਹੋਰ ਪਾਰਟੀ ਦੇ ਇਸ਼ਾਰੇ ਦੇ ਉੱਤੇ ਕਾਂਗਰਸ ਦੇ ਵਿੱਚ ਜਿਹੜਾ ਗੰਦ ਪਾਉਣ ਵਾਲੇ ਲੋਕ ਨੇ, ਉਹਨਾਂ ਨੂੰ ਇੱਕ ਸਖਤ ਮੈਸੇਜ ਚਲਾ ਗਿਆ।
ਜੀ।
ਇਹ ਜਿਹੜਾ ਸਿੱਧੂ ਜੋੜਾ ਵਾ, ਇਹ ਹਰ ਵਾਰੀ ਇਹ ਪਾਰਟੀ ਦਾ ਨੁਕਸਾਨ ਕਰਦਾ। ਜੇ ਮੈਂ ਕਹਾਂ ਵੀ ਅਕਾਲੀ ਦਲ ਕਾ ਭਾਜਪਾ ਦਾ ਗੱਠਜੋੜ ਤੋੜਨ ਚ ਇਹਨਾਂ ਦਾ ਸਭ ਤੋਂ ਵੱਡਾ ਨੀਂਹ ਇਹਨਾਂ ਰੱਖੀ ਹੈ ਝੂਠ ਦੀ, ਜਿਹੜੀ ਪਾਰਟੀ ਚ ਹੁੰਦੇ ਆ ਉਹਦਾ ਬੇੜਾ ਗਰਕ ਕਰਦੇ। ਪਿਛਲੀ ਵਾਰ ਚਰਨਜੀਤ ਸਿੰਘ ਚੰਨੀ ਸਰਕਾਰ ਵੇਲੇ ਜੇ ਕੋਈ ਉਹਨਾਂ ਨੂੰ ਸਹੂਲਤ ਦਿੰਦੇ ਸੀ ਸਰਕਾਰ, ਤੇ ਇਹਨਾਂ ਨੇ ਉੱਥੇ ਵੀ ਸਵਾਲ ਇਕੱਠੇ ਕਰ ਦੇਣੇ ਵੀ ਇਹ ਪੈਸੇ ਕਿੱਥੋਂ ਆਉਣਗੇ।
ਜੀ। ਜੀ।
ਇਹਨਾਂ ਨੇ ਕਦੀ ਵੀ, ਮੋਦੀ ਨੇ ਕਿਹਾ ਸੀ ਮੈਂ 15 ਲੱਖ ਹਰ ਇੱਕ ਦੇ ਖਾਤੇ 'ਚ ਪਾਉਂਗਾ, ਮੈਂ 2 ਕਰੋੜ ਹਰ ਸਾਲ ਨੌਕਰੀ ਦੇਊਂਗਾ।
ਜੀ।
ਕੀ ਇਹ ਤੇ ਭਗਵੰਤ ਮਾਨ ਨੇ ਕਿਹਾ ਮੈਂ ਸਾਰੀਆਂ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਵਾ ਉਹ ਦਿਆ ਕਰੂੰਗਾ।
ਜੀ।
ਕਦੀ ਉਹਨੂੰ ਨਹੀਂ ਪੁੱਛਿਆ ਵੀ ਉਹ ਪੈਸੇ ਕਿੱਥੋਂ ਲੈ ਕੇ ਆਉਣਗੇ।
ਜੀ।
ਪਰ ਸਾਨੂੰ ਜ਼ਰੂਰ ਕਾਂਗਰਸ ਪਾਰਟੀ ਦੇ ਚੱਲਦੇ ਕੰਮ ਦੇ ਵਿੱਚ ਇਹ ਵਿਘਨ ਪਾਉਂਦੇ ਸੀ, ਤੇ ਇਹ ਇਹਨਾਂ ਦੀ ਆਦਤ ਆ ਪਾਰਟੀ ਨੂੰ ਬਲੈਕਮੇਲ ਕਰਨਾ।
ਜੀ।
ਇਹ 4 ਸਾਲ ਰੀਲਾਂ ਬਣਾਉਂਦੇ ਆ, ਆਪਣੇ ਪੈਸੇ ਕਮਾਉਂਦੇ ਆ, ਕਿਤੇ ਲੋਕਾਂ ਦੇ ਵਿੱਚ ਵਿਚਰਦੇ ਨਹੀਂ, ਨਾ ਵੜਦੇ ਆ।
ਜੀ। ਜੀ।
ਤੇ ਇਹ ਵੀਰ ਜਦੋਂ ਵੀ ਹੁਣ ਇਲੈਕਸ਼ਨ ਨੇੜੇ ਆਉਂਦੀ ਆ, ਇਹ ਪਾਰਟੀ ਦੇ ਵਿੱਚ ਰੌਲਾ ਪਾਉਂਦੇ ਆ, ਪਾਰਟੀ ਨੂੰ ਬਲੈਕਮੇਲ ਕਰਦੇ ਆ, ਡਿਸਪਲਿਨ ਭੰਗ ਕਰਦੇ, ਵਰਕਰਾਂ ਦਾ ਮੋਰਾਲ ਖਰਾਬ ਕਰਦੇ ਆ, ਸਿਰਫ ਇਸ ਕਰਕੇ ਵੀ ਸਾਨੂੰ ਸਾਡੀਆਂ ਟਿਕਟਾਂ ਪਾਰਟੀ ਕਨਫਰਮ ਕਰਦੇ।
ਡਿੰਪਾ ਜੀ, ਜਿਹੜਾ ਇਲਜ਼ਾਮ ਇਹਨਾਂ ਨੇ ਗੱਲ ਕਹੀ 500 ਕਰੋੜ ਰੁਪਏ ਦੀ, ਕਾਫੀ ਹੈਰਾਨੀਜਨਕ ਇਹ ਗੱਲ ਸਾਹਮਣੇ ਆਈ, ਜਦ ਕਿ ਕਾਂਗਰਸ ਪਾਰਟੀ ਜਿੱਥੇ ਇੱਕ ਪਾਸੇ ਆਮ ਆਦਮੀ ਪਾਰਟੀ ਸਰਕਾਰ ਨਾਲ ਟੱਕਰ ਲੈ ਰਹੀ ਆ, ਉੱਥੇ ਅਜਿਹਾ ਬਿਆਨ ਸਾਹਮਣੇ ਆਉਣਾ, ਤੁਹਾਨੂੰ ਲੱਗਦਾ ਨਹੀਂ ਕਿ ਇੱਕ ਵੈਲ ਪਲੈਨਡ ਜਿਹਾ, ਸੋਚੀ ਸਮਝਿਆ ਜਿਹਾ ਇੱਕ ਇਹ ਬਿਆਨ ਸੀਗਾ ਜੀ?
ਵੇਖੋ ਉਹਨੇ ਜਦੋਂ ਹੁਣ ਲਾਸਟ 2-3 ਦਿਨ ਤੋਂ ਇਹ ਪਰਿਵਾਰ ਜਿਹੜਾ ਵਾ, ਇਹ ਇਹਨਾਂ ਦੀਆਂ ਮੀਟਿੰਗਾਂ ਹੋ ਰਹੀਆਂ ਸੀ ਬੀਜੇਪੀ ਦੇ ਇੱਕ ਅੰਮ੍ਰਿਤਸਰ ਦੇ ਲੀਡਰ ਦੇ ਨਾਲ।
ਜੀ। ਜੀ। ਜੀ।
ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਟਾਈਮ ਲੈ ਕੇ ਦਿੱਤਾ ਇਹ ਗਵਰਨਰ ਨੂੰ ਮਿਲੇ।
ਜੀ।
ਤੇ ਇਹਦਾ ਮਤਲਬ ਇਹ ਸਭ ਬੀਜੇਪੀ ਦੇ ਇਸ਼ਾਰੇ ਦੇ ਉੱਤੇ ਹੋ ਰਿਹਾ।
ਜੀ।
ਤੇ ਇਹ ਜਾਣ ਬੁੱਝ ਕੇ ਇਲੈਕਸ਼ਨ ਕਾਂਗਰਸ ਦਾ ਜਿਹੜਾ ਟੈਂਪੂ ਬਣਦਾ, ਉਹਦੇ ਵਿੱਚ ਇਹ ਵਿਘਨ ਪਾਉਂਦੇ ਆ।
ਜੀ।
ਕਾਂਗਰਸ ਦਾ ਮਾਹੌਲ ਬਹੁਤ ਵਧੀਆ ਬਣਿਆ ਸੀ ਤੇ ਇਹਨਾਂ ਨੇ ਉਹਦੇ ਵਿੱਚ ਵਿਘਨ ਪਾਇਆ ਤੇ ਇਹਨਾਂ ਨੂੰ ਉਹਨਾਂ ਦਾ ਖਮਿਆਜਾ ਭੁਗਤਣਾ ਪਿਆ।
ਜੀ। ਜੀ।
ਖੈਰ, ਇਹਨਾਂ ਨੂੰ ਇਹ ਸੀਗਾ ਕਿ ਅਸੀਂ ਐਡੇ ਵੱਡੇ ਬੰਦੇ ਆ, ਸਾਨੂੰ ਹੱਥ ਕਿਹਨੇ ਪਾਉਣਾ।
ਜੀ। ਜੀ।
ਪਰ ਇਹ ਕਾਂਗਰਸ ਪਾਰਟੀ ਆ, ਇਹੋ ਜਿਹੇ ਜਿਹੜੇ ਬੰਦੇ ਮਾਹੌਲ ਖਰਾਬ ਕਰਦੇ ਆ ਜਾਂ ਦੂਜੀਆਂ ਪਾਰਟੀਆਂ ਦੇ ਨਾਲ ਰਲ ਕੇ ਕਾਂਗਰਸ ਪਾਰਟੀ ਨੂੰ ਨੁਕਸਾਨ ਪਹੁੰਚਾਉਂਦੇ, ਕਾਂਗਰਸ ਦੇ ਵਰਕਰਾਂ ਨੂੰ ਡੀਮੋਰਲਾਈਜ਼ ਕਰਦੇ, ਉਹਨਾਂ ਤੇ ਕਾਰਵਾਈ ਹੋਣੀ ਹੋਣੀ।
ਡਿੰਪਾ ਜੀ, ਮੇਰਾ ਆਖਰੀ ਸਵਾਲ ਹੈ, ਜਿਸ ਤਰ੍ਹਾਂ ਜਿਸ ਹਲਕੇ ਤੋਂ ਇਹਨਾਂ ਨੁਮਾਇੰਦਗੀ ਕੀਤੀ, ਭਾਵੇਂ ਮੈਡਮ ਨਵਜੋਤ ਕੌਰ ਸਿੱਧੂ ਨੇ ਕੀਤੀ ਜਾਂ ਨਵਜੋਤ ਸਿੰਘ ਸਿੱਧੂ ਨੇ ਕੀਤੀ, ਉਸ ਹਲਕੇ ਦੇ ਵਿੱਚ ਤੁਸੀਂ ਪਿਛਲੇ 4 ਸਾਲ ਤੋਂ ਲਗਾਤਾਰ ਦਿਨ ਰਾਤ ਇੱਕ ਕੀਤਾ ਹੋਇਆ ਆ, ਤਾਂ ਇਹ ਆਪਣੇ ਹਲਕੇ ਦੇ ਵਿੱਚ ਵੀ ਲਗਾਤਾਰ ਗੈਰ ਹਾਜ਼ਰ ਰਹੇ ਤੇ ਹੁਣ ਅਚਾਨਕ ਸਰਗਰਮ ਹੋਣ ਦੀ ਕੋਸ਼ਿਸ਼ ਤੇ ਇਹ ਜਿਹੜਾ ਬਿਆਨ ਆ ਜਾਣਾ, ਤਾਂ ਕਿਤੇ ਨਾ ਕਿਤੇ ਕਾਂਗਰਸੀ ਵਰਕਰਾਂ ਦੇ ਉੱਤੇ ਇਸ ਦਾ ਪ੍ਰਭਾਵ ਤਾਂ ਜਾ ਸਕਦਾ ਸੀ ਨਾ ਜੀ?
ਇਹ ਬਹੁਤ ਵੇਖੋ, ਇਹ ਨਾ ਫਰਸਟ੍ਰੇਟਡ ਹੋ ਚੁੱਕੇ ਆ।
ਜੀ।
ਇਹਨਾਂ ਨੇ ਬੜੀ ਕੋਸ਼ਿਸ਼ ਕੀਤੀ ਵੀ ਈਸਟ ਚੋਂ ਕੋਈ ਸਾਡੇ ਨਾਲ ਕੋਈ ਵਰਕਰ ਤੁਰ ਪਏ, ਕੋਈ ਵਰਕਰ ਇਹਨਾਂ ਦੇ ਨਾਲ ਨਹੀਂ ਤੁਰਿਆ।
ਜੀ।
ਮੈਂ ਇਹਨਾਂ ਨੂੰ ਚੈਲੰਜ ਕਰਦਾ ਦੋਵਾਂ ਜੀਆਂ ਚੋਂ ਜਿਹੜਾ ਮਰਜ਼ੀ ਮੇਰੇ ਖਿਲਾਫ ਜਿਹੜੀ ਮਰਜ਼ੀ ਪਾਰਟੀ ਤੋਂ ਆ ਕੇ ਈਸਟ ਤੋਂ ਇਲੈਕਸ਼ਨ ਲੜੇ, ਇਹਨਾਂ ਨੂੰ ਚਣੇ ਚਬਾ ਦੂੰ ਮੈਂ ਉੱਥੇ।
ਜੀ। ਚਲੋ, ਬਹੁਤ ਬਹੁਤ ਧੰਨਵਾਦ ਡਿੰਪਾ ਜੀ, ਤੁਸੀਂ ਟਾਈਮ ਕੱਢਿਆ। Thank you ਜੀ, thank you.